ਪਿਛਲੇ ਗਿਆਰਾਂ ਸਾਲਾਂ 'ਚ ਹਰਿਆਣਾ ਵਿਕਾਸ ਪੱਖੋਂ ਪਿਛੜ ਗਿਆ। ਐਵੇਂ ਲੱਗਦਾ ਹੈ ਹਰਿਆਣਾ 'ਚ ਪਿਛਲੇ ਗਿਆਰਾਂ ਸਾਲਾਂ ਤੋਂ ਕੋਈ ਸਰਕਾਰ ਨਹੀਂ, ਜਿਸ ਕਾਰਨ ਸੂਬਾ ਪਿਛੜ ਗਿਆ। ਕਿਸਾਨਾਂ ਦੀ ਹਾਲਤ ਤਰਸਯੋਗ ਹੈ, ਬਿਜਲੀ ਸਪਲਾਈ ਦਾ ਬੁਰਾ ਹਾਲ ਹੈ ਅਤੇ ਸੜਕਾਂ ਟੁੱਟੀਆਂ ਹੋਈਆਂ ਨੇ। ਲੋਕਾਂ ਨੂੰ ਦਿੱਕਤਾਂ ਦੇ ਬਾਵਜੂਦ ਰਾਜ ਦੇ ਮੁੱਖ ਮੰਤਰੀਆਂ ਨੇ ਗੁੜਗਾਂਵ ਜਾਂ ਦਿੱਲੀ 'ਚ ਡੇਰੇ ਲਾਏ ਰੱਖੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਸ਼ਬਦਾਂ ਨਾਲ ਇਨੈਲੋ ਵੱਲੋਂ ਰੋਹਤਕ 'ਚ ਰੱਖੀ ਜਨ ਨਾਇਕ ਸਨਮਾਨ ਦਿਵਸ ਰੈਲੀ 'ਚ ਹਰਿਆਣਾ ਦੇ ਬੀਜੇਪੀ ਸਰਕਾਰ ਤੇ ਹਮਲਾ ਕੀਤਾ।
ਪਿਛਲੇ ਗਿਆਰਾਂ ਸਾਲਾਂ 'ਚ ਹਰਿਆਣਾ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਜਦੋਂ ਅਸੀਂ ਪੰਜਾਬ ਤੋਂ ਹਰਿਆਣੇ 'ਚ ਵੜਦੇ ਹਾਂ, ਸੜਕਾਂ ਟੁੱਟੀਆਂ, ਪਿੰਡਾਂ ਦਾ ਬੁਰਾ ਹਾਲ ਹੈ, ਬਿਜਲੀ ਆਉਂਦੀ ਨਹੀਂ, ਕਿਸਾਨਾਂ ਨੂੰ ਦੁਖੀ ਕਰ ਚੁੱਕਿਆ। ਅੱਜ ਪੰਜਾਬ ਵਿੱਚ ਬਿਜਲੀ ਸਰਪਲਸ ਹੈ। ਸੋ ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਚੌਵੀ ਘੰਟੇ ਬਿਜਲੀ ਰਹਿੰਦੀ ਹੈ, ਭਾਵੇਂ ਗਰਮੀ ਹੋਏ ਭਾਵੇਂ ਸਰਦੀ ਹੋਏ। ਮੈਂ ਅੰਕੜੇ ਦੇਖ ਰਿਹਾ ਸੀ ਪਿਛਲੇ ਦਿਨ, ਹਫ਼ਤਾ ਪਹਿਲੇ ਮੈਂ ਅੰਕੜੇ ਦੇਖ ਰਿਹਾ ਸੀ ਕਿ ਪਿਛਲੇ ਦਸ ਸਾਲਾਂ 'ਚ ਕਿਹੜੇ ਸੂਬੇ ਉੱਤੇ ਸਭ ਤੋਂ ਵੱਧ ਕਰਜ਼ਾ ਚੜਿਆ। ਮੈਂ ਹੈਰਾਨ ਰਹਿ ਗਿਆ, ਪੂਰੇ ਦੇਸ਼ ਵਿੱਚ ਸਾਰੇ ਸੂਬਿਆਂ ਵਿੱਚੋਂ ਜੇ ਕੋਈ ਸੂਬਾ ਜਿਹਦੇ ਸਭ ਤੋਂ ਵੱਧ ਕਰਜ਼ਾ ਚੜ ਗਿਆ, ਉਹ ਹੈ ਹਰਿਆਣਾ ਪ੍ਰਦੇਸ਼।